ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ ਅੱਜ ਆਪਾਂ ਤੁਹਾਨੂੰ ਕਵੀ ਦੀਆਂ ਕਲਮਾਂ, ਜ਼ਿੰਦਗੀ ਦਾ ਅਸਲ ਸੱਚ, ਜਿਹੜਾ ਕਵੀ ਆਪਣੇ ਕਲਮਾਂ ਦੇ ਵਿੱਚ ਕੀ ਕਲਮਬੰਦ ਕਰਦਾ ਹੈ, ਉਹ ਸੁਣਾਉਣ ਜਾ ਰਹੇ ਹਾਂ। ਉਮਰ ਸੈਂਕੜੇ ਸਾਲ ਦੀ ਬੰਦਿਆ ਓਏ, ਕੰਮਾਂ ਖੋਟਿਆਂ ਵਿੱਚ ਵਿਗਾੜ ਛੱਡੀ। ਕੀਤੀ ਸਮਝ ਵਿਚਾਰ ਨਾ ਮੂਲ ਜੱਟਾ, ਖੇਤੀ ਰਾਖੀਓਂ ਬਿਨਾਂ ਉਜਾੜ ਛੱਡੀ। ਤੈਂ ਘਰ ਕਲਪ ਬਿਰਛ ਦੀ ਸ਼ਾਖ ਫੁੱਟੀ, ਕਹੀ ਪਕੜ ਕੇ ਆਪ ਉਜਾੜ ਛੱਡੀ। ਸੁੱਚੀ ਲਾਲੜੀ ਹੱਥ ਨਾ ਦਾਨ ਆਈ, ਵੱਟਾ ਮਾਰ ਕੇ ਭੰਨ ਦੋ ਫਾੜ ਛੱਡੀ। ਬੂਟੀ ਕੀਮੀਆ ਗਰੀ ਦੀ ਮਿਲੀ ਤੈਨੂੰ, ਅੱਗ ਲਾਏ ਕੇ ਮੂਰਖਾ ਸਾੜ ਛੱਡੀ। ਦਇਆ ਸਿੰਘ ਪਰ ਸਮਝ ਵਿਚਾਰ ਬਾਝੋਂ, ਟੋਪੀ ਰੇਸ਼ਮੀ ਬਾਂਦਰਾਂ ਪਾੜ ਛੱਡੀ। ਦਇਆ ਸਿੰਘ ਪਰ ਸਮਝ ਵਿਚਾਰ ਬਾਝੋਂ, ਟੋਪੀ ਰੇਸ਼ਮੀ ਬਾਂਦਰਾਂ ਪਾੜ ਛੱਡੀ। ਉਮਰ ਸੈਂਕੜੇ ਸਾਲ ਦੀ ਬੰਦਿਆ ਓਏ, ਕੂੜੇ ਧੰਦਿਆਂ ਵਿੱਚ ਬਤੀਤ ਹੋਈ। ਪਿਆ ਵਿਸ਼ੇ ਵਿਕਾਰਾਂ ਦੇ ਵਿੱਚ ਡੁੱਬਾ, ਸਾਰੀ ਜ਼ਿੰਦਗੀ ਜਾਨ ਪਲੀਤ ਹੋਈ। ਕਦੀ ਵਿੱਚ ਸਤਸੰਗ ਨਾ ਪੈਰ ਪਾਇਆ, ਤੇਰੀ ਲੁੱਚਿਆਂ ਨਾਲ ਪਾਗੰਤ ਹੋਈ। ਜਲਸੇ ਮੁਜਰਿਆਂ ਵਿੱਚ ਗਲਤਾਨ ਰਿਹਾ, ਦਾਖਲ ਰੂਹ ਨਾ ਵਿੱਚ ਮਸੀਤ ਹੋਈ। ਕੰਨਾਂ ਨਾਲ ਨਾ ਆਇਤ ਹਦੀਸ ਸੁਣੀ, ਤੇਰੀ ਕਾਫਰਾ ਕੁਫਰ ਦੀ ਰੀਤ ਹੋਈ। ਵਿੱਚ ਗਾਫਲੀ ਵਕਤ ਗੁਜ਼ਾਰ ਦਿੱਤਾ, ਦੋਜ਼ਖ ਜਾਣ ਦੀ ਗਾਫਲਾ ਨੀਤ ਹੋਈ। ਰਿਹਾ ਫੋਲਦਾ ਵੇਦ ਪੁਰਾਣ ਸਾਰੇ, ਤੈਨੂੰ ਕਿਤੋਂ ਨਾ ਨੇਕ ਨਸੀਹਤ ਹੋਈ। ਦਇਆ ਸਿੰਘ ਹਿਸਾਬ ਸਿਰ ਪਿਆ ਤੇਰੇ, ਸਾਰੀ ਉਮਰ ਦੀ ਗਲਤ ਫਸੀਤ ਹੋਈ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਬੰਦਾ ਰਾਮ ਦੇ ਨਾਮ ਨੂੰ ਭੁੱਲ ਗਿਆ। ਗਈ ਵਿੱਚ ਬਦਫੈਲੀਆਂ ਉਮਰ ਸਾਰੀ, ਸੋਨਾ ਨਾਲ ਸੀ ਖਾਕ ਦੇ ਰੁਲ ਗਿਆ। ਦੇਵਣਹਾਰ ਕਰਤਾਰ ਨਾ ਯਾਦ ਕੀਤਾ, ਦੌਲਤ ਮਾਲ ਨੂੰ ਵੇਖ ਕੇ ਭੁੱਲ ਗਿਆ। ਗਿਆ ਜੱਗ ਤੋਂ ਤੜਫਦਾ ਵਾਂਗ ਮੱਛੀ, ਪਿਆਲਾ ਆਬੇ ਹਯਾਤ ਦਾ ਡੁੱਲ੍ਹ ਗਿਆ। ਨਹੀਂ ਵਰਸਿਆ ਨਾਮ ਦਾ ਮੇਘ ਜਾਣੀ, ਸਿੱਟਾ ਉਮਰ ਦੀ ਕਣਕ ਦਾ ਰੁਲ ਗਿਆ। ਗਾਫਲ ਪੁਰਸ਼ ਨਾ ਘੁੱਟ ਕੇ ਗੰਢ ਦਿੱਤੀ, ਲੜੋਂ ਲਾਲ ਬਦਖਸ਼ਾਂ ਦਾ ਖੁੱਲ੍ਹ ਗਿਆ। ਪਾਪ ਕਰਦਿਆਂ ਗੁਜ਼ਰ ਗਈ ਉਮਰ ਸਾਰੀ, ਝੰਡਾ ਕਾਲ ਦਾ ਸੀਸ ਤੇ ਝੁੱਲ ਗਿਆ। ਦਇਆ ਸਿੰਘ ਕਲਬੂਤ ਵਿੱਚ ਰਾਤ ਪੈ ਗਈ, ਦੀਵਾ ਰੂਹ ਦਾ ਯਾਰ ਹੋ ਗੁੱਲ ਗਿਆ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਗਾਫਲਾ ਕੰਮ ਨਾ ਕਰਨ ਵਾਲਾ। ਉੱਤੋਂ ਪੌਂ 12, ਵਿੱਚੋਂ ਤਿੰਨ ਕਾਣੇ, ਪਾਸਾ ਖੇਲਿਆ ਬਾਜ਼ੀਆਂ ਹਰਨ ਵਾਲਾ। ਲੱਕ ਬੰਨ੍ਹਿਆ ਚੋਰੀਆਂ ਠੱਗੀਆਂ ਤੇ, ਕੀਤਾ ਖੌਫ ਨਾ ਰੱਬ ਤੋਂ ਡਰਨ ਵਾਲਾ। ਵੇਲਾ ਗਾਫਲੀ ਵਿੱਚ ਗੁਜ਼ਾਰ ਦਿੱਤਾ, ਜਿਹੜਾ ਸ਼ਾਹ ਦੇ ਮਾਮਲੇ ਭਰਨ ਵਾਲਾ। ਗਾਫਲਾ ਗਾਫਲੀ ਵਿੱਚ ਗੁਜ਼ਾਰ ਦਿੱਤਾ, ਜਿਹੜਾ ਵਕਤ ਸੰਸਾਰ ਤੋਂ ਤਰਨ ਵਾਲਾ। ਫਿਰਦਾ ਜੱਗ ਤੇ ਰਿਹਾ ਗਲਤਾਨ ਹੋ ਕੇ, ਵੇਲਾ ਯਾਦ ਨਾ ਰੱਖਿਆ ਮਰਨ ਵਾਲਾ। ਦਇਆ ਸਿੰਘ ਨਾ ਲੁਕਣ ਨੂੰ ਜਗ੍ਹਾ ਲੱਭੀ, ਜਦੋਂ ਆ ਗਿਆ ਚੋਰ ਨੂੰ ਫੜਨ ਵਾਲਾ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਸਮਝੀਂ ਗੱਲ ਪਿਆਰਿਆ ਠੀਕ ਨਾਹੀਂ। ਮੱਕੇ ਔਰ ਮਦੀਨਿਆਂ ਵਿੱਚ ਭਾਲੇਂ, ਰੱਬ ਸਮਝਿਆ ਦਿਲੋਂ ਨਜ਼ੀਕ ਨਾਹੀਂ। ਤੱਕੇਂ ਗੈਰ ਦੀ ਪੁਸ਼ਤ ਪਨਾਹ ਜਾਣੀ, ਮਾਲਕ ਸਮਝਿਆ ਦਰਦ ਰਫੀਕ ਨਾਹੀਂ। ਸਾਰੀ ਉਮਰ ਪਹਾੜ ਵਿੱਚ ਰਿਹਾ ਫਿਰਦਾ, ਕਿਤੋਂ ਲੱਭਿਆ ਜੌਹਰ ਅਕੀਕ ਨਾਹੀਂ। ਵਿੱਚ ਗਾਫਲੀ ਵਕਤ ਗੁਜ਼ਾਰ ਦਿੱਤਾ, ਨੇੜੇ ਸਮਝ ਲਈ ਅਜਲ ਤਰੀਕ ਨਾਹੀਂ। ਨਾ ਤੂੰ ਦਰਦ ਫਿਰਾਕ ਦੇ ਵਿੱਚ ਰੋਇਆ, ਨਾਲ ਹਿਜਰ ਦੇ ਨਿਕਲੀ ਚੀਕ ਨਾਹੀਂ। ਪਕੜ ਛੱਡਿਆ ਬੁੱਤ ਪਰਸਤੀਆਂ ਨੂੰ, ਸਮਝਿਆ ਵਾਹਦਹੂਲ ਸ਼ਰੀਕ ਨਾਹੀਂ। ਪਕੜ ਛੱਡਿਆ ਬੁੱਤ ਪਰਸਤੀਆਂ ਨੂੰ, ਸਮਝਿਆ ਵਾਹਦਹੂਲ ਸ਼ਰੀਕ ਨਾਹੀਂ। ਦਿੱਤੀ ਗਾਫਲਾ ਰੋੜ੍ਹ ਇਮਾਨਦਾਰੀ, ਹੋਇਆ ਸਿਦਕ ਦੇ ਵਿੱਚ ਸਦੀਕ ਨਾਹੀਂ।
ਨਦੀ ਨਾਲਿਆਂ ਵਿੱਚ ਤੂੰ ਡੁੱਬ ਮੋਇਆ, ਇਸ਼ਕ ਦੇਖਿਆ ਬਹਿਰੇ ਹਕੀਕ ਨਾਹੀਂ। ਸਾਰੀ ਉਮਰ ਤੂੰ ਬਦੀਆਂ ਵਿੱਚ ਖੋਈ ਰਿਹਾ, ਖਲਕ ਦੇ ਨਾਲ ਖਲੀਕ ਨਾਹੀਂ। ਦਇਆ ਸਿੰਘ ਤੂੰ ਮਸਲੇ ਸਿੱਖ ਛੱਡੇ, ਸਮਝੀਂ ਇੱਕ ਦੀ ਗੱਲ ਤਹਿਕੀਕ ਨਾਹੀਂ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਗੱਲਾਂ ਕਿਤੋਂ ਨਾ ਗੱਲ ਦਾ ਭੇਤ ਯਾਰਾ। ਡਿੱਗਾ ਲਾਲ ਨਾ ਲੱਗਿਆ ਹੱਥ ਤੇਰੇ, ਰਿਹਾ ਸ਼ਾਨ ਦਾ ਭੁੱਲ ਕੇ ਰੇਤ ਯਾਰਾ। ਸ੍ਰੀ ਲਾਲ ਤੂੰ ਦਿਲੋਂ ਵਿਸਾਰ ਬੈਠੋਂ, ਲਾਇਆ ਨਾਲ ਜਹਾਨ ਦੇ ਹੇਤ ਯਾਰਾ। ਮਾਨਸ ਮੂਰਤੀ ਦੇਵਤਾ ਰੂਪ ਸੀ ਤੂੰ, ਬਣਿਆ ਭੁੱਲ ਕੇ ਮਿਸਲ ਪ੍ਰੇਤ ਯਾਰਾ। ਕਰਮ ਧਰਮ ਨੂੰ ਪਾਪੀਆ ਛੱਡ ਬੈਠਾ, ਪੂਜਾ ਪਾਠ ਨਾ ਵਕਤ ਸੰਕੇਤ ਯਾਰਾ। ਭੁੱਲ ਗਿਆ ਆਪਣਾ ਆਪ ਤੈਨੂੰ, ਸਿਰ ਤੇ ਵਰਤ ਗਈ ਦੇਵ ਦੀ ਨੇਤ ਯਾਰਾ। ਪਹਿਲੇ ਬਾਲ ਜਵਾਨ ਤੇ ਬਿਰਧ ਹੋਇਆ, ਸਿਆਹੋ ਹੋ ਗਿਆ ਪਰਤ ਕੇ ਸੇਤ ਯਾਰਾ। ਤੈਨੂੰ ਕਿਤੇ ਨਾ ਬੂਟਿਆ ਫਲ ਲੱਗਾ, ਗਏ ਗੁਜ਼ਰ ਵਿਸਾਖ ਤੇ ਚੇਤ ਯਾਰਾ। ਮੈਨੂੰ ਕਸਮ ਤੇਰੀ ਗੁਰੂ ਪੀਰ ਬਾਝੋਂ, ਬੇੜਾ ਡੁੱਬਿਆ ਪੂਰ ਸਮੇਤ ਯਾਰਾ। ਦਇਆ ਸਿੰਘ ਇਸ ਜ਼ਿੰਦਗੀ ਕੰਨਿਆ ਨੂੰ, ਆ ਗਈ ਜਮਾਂ ਦੀ ਲੈਣ ਜਨੇਤ ਯਾਰਾ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਕਰਮ ਨਾ ਪਾਪੀਆ ਧਰਮ ਵਾਲਾ। ਸਾਰੀ ਉਮਰ ਤੂੰ ਵੇਦ ਵਿਚਾਰ ਛੱਡੇ, ਵਿੱਚੋਂ ਗਿਆ ਨਾ ਭੂਤ ਨਾ ਭਰਮ ਵਾਲਾ। ਹੈ ਵੇਦ ਵੇਦਾਂਤ ਸਿਧਾਂਤ ਸਾਰਾ, ਮਹਾਵਾਕ ਸ਼ਲੋਕ ਜੋ ਬ੍ਰਹਮ ਵਾਲਾ। ਏਕ ਬ੍ਰਹਮ ਦਾ ਮਰਮ ਨਾ ਜਾਣਿਆ ਈ, ਭਰਮ ਪੈ ਗਿਆ ਬ੍ਰਹਮ ਆਸ਼ਰਮ ਵਾਲਾ। ਕੌਣ ਪਾਪ ਤੇ ਕੌਣ ਹੈ ਪੁੰਨ ਬੰਦੇ, ਪਾਇਆ ਮਰਮ ਨਾ ਕਰਮ ਅਕਰਮ ਵਾਲਾ। ਦਇਆ ਸਿੰਘ ਨਾ ਬ੍ਰਹਮ ਗਿਆਨ ਹੋਇਆ, ਬੇੜਾ ਡੋਬ ਦਿੱਤਾ ਮਾਨਸ ਜਨਮ ਵਾਲਾ। ਦਇਆ ਸਿੰਘ ਨਾ ਬ੍ਰਹਮ ਗਿਆਨ ਹੋਇਆ, ਬੇੜਾ ਡੋਬ ਦਿੱਤਾ ਮਾਨਸ ਜਨਮ ਵਾਲਾ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਚਾਹੁੰਦਾ ਰਿਹਾ ਜਹਾਨ ਤੇ ਭੋਗ ਜਾਣੀ। ਸ੍ਰੀ ਰਾਮ ਨੂੰ ਮਨੋਂ ਵਿਸਾਰਨੇ ਤੋਂ, ਲੱਗ ਪਏ ਕੋ ਵੱਲੜੇ ਰੋਗ ਜਾਣੀ। ਨਹੀਂ ਇਸ਼ਕ ਪ੍ਰੇਮ ਦਾ ਡੁੱਬ ਮੋਇਆ, ਰਿਹਾ ਚਿੱਤ ਨੂੰ ਲੱਗਿਆ ਸੋਗ ਜਾਣੀ।
ਵਿੱਚ ਵਿਸ਼ੇ ਵਿਕਾਰ ਦੇ ਨਸ਼ਾ ਚੜ੍ਹਿਆ ਰਿਹਾ, ਚਿੱਤ ਨੂੰ ਲੱਗਿਆ ਸੋਗ ਜਾਣੀ। ਵਿੱਚ ਕੁੜਮ ਕੁਟੰਬ ਦੇ ਗਰਕ ਹੋਇਆ, ਨਹੀਂ ਧਾਰਿਆ ਜੱਗ ਤੇ ਜੋਗ ਨਾਹੀਂ, ਨਾਹੀਂ ਧਾਰਿਆ ਜੱਗ ਤੇ ਜੋਗ ਜਾਣੀ। ਦਇਆ ਸਿੰਘ ਚਿੱਤ ਚਾਵਦਾ ਜੀਵਨੇ ਨੂੰ, ਮੁੱਕ ਗਈ ਨਖੱਤੜੀ ਚੋਗ ਜਾਣੀ। ਦਇਆ ਸਿੰਘ ਚਿੱਤ ਚਾਵਦਾ ਜੀਵਨੇ ਨੂੰ, ਮੁੱਕ ਗਈ ਨਖੱਤੜੀ ਚੋਗ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ ਉਮਰ ਦਾ ਸੰਕੇਤ, ਬੰਦੇ ਨੂੰ ਇੱਕ ਹਲੂਣਾ, ਮਾਨਸ ਜਾਤ ਨੂੰ ਇੱਕ ਬਹੁਤ ਵੱਡਾ ਜੋ ਉਪਦੇਸ਼ ਜੋ ਇਹ ਜ਼ਿੰਦਗੀ ਬਿਲਾਸ ਦੇ ਰਾਹੀਂ ਜੋ ਸਮਝਾਉਣਾ ਕੀਤਾ ਹੈ ਮਾਨਸ ਜਨਮ ਨੂੰ। ਸੋ ਸੁਣ ਕੇ, ਸਮਝ ਕੇ ਤੇ ਵਿਚਾਰ ਕਰਕੇ ਤੇ ਇਹ ਸਾਡੇ ਪੇਜ ਨੂੰ ਫੋਲੋ ਕਰ ਲੈਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।